ਕਿੰਨੇ ਜਣੇ?
ਅੰਦਰ ਚੱਲ। ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕਿਹਨੂੰ ਦਿੱਤਾ ਗੁਟਕਾ ਸਾਹਿਬ, ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ?
ਤੂੰ ਦੱਸ ਕਿਹਨੂੰ ਦਿੱਤਾ?
ਘਰ ਦੇ ਨਾਲ ਹੈਗੇ ਖਾਤੇ।
ਹੈ?
ਕਹਿੰਦੇ ਘਰ ਦੇ ਨਾਲ ਹੈਗੇ।
ਇਹਦੇ ਘਰ ਦੇ ਨਾਲ ਆ। ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਇਹ?
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਮੈਂ ਕਿਹਾ ਬਾਬਾ ਜੀ ਗੁਟਕਾ ਸਾਹਿਬ ਦੇ ਦਿਓ।
ਮੈਂ ਪੁੱਛਿਆ ਤੈਨੂੰ ਕਿਹਨੇ ਲੈਣਾ, ਕਿਹਨੇ ਲੈਣਾ ਗੁਟਕਾ?
ਹਾਂ, ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ ਹੈਗਾ।
ਚਾਹੀਦਾ ਵਾ। ਐਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਜਾ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਨਹੀਂ ਖਾਲਸਾ ਜੀ,
ਇਹ ਤਾਂ ਚੱਲ ਜੇ ਬੱਚਾ ਵਾ, ਕੱਲ ਨੂੰ ਕੋਈ ਹੋਰ ਆ ਜਾਏ ਤੇ ਫੇਰ
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ,
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ ਕਿ
ਜਾ ਸਮਝੀ ਦੀ ਪਾਜਨ ਚੋ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ ਨਾਲ ਨਹੀਂ।
ਕੌਣ ਹੈ ਇਹ? ਕਿੱਥੇ ਹੈ ਘਰ ਦੇ ਨਾਲ ਵੇਖਿਆ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ, ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ?
ਇਹ ਥੋੜ
ਆ ਵੇਖੋ ਜੀ ਸੰਗਤ ਜੀ, nitnem ਦਾ gutkasahib ਆ। ਆ ਬੱਚਾ ਇਹਦੇ ਕੋਲ, ਅਸੀਂ ਤਾਂ ਸਾਨੂੰ ਰਾਹ ਖਲੋਤਾ ਤੋਂ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਤਾਂ ਸ਼ੱਕ ਹੋਇਆ ਵੈਸੇ ਹੀ। ਮੈਂ ਪੁੱਛਿਆ ਇਹਨੂੰ, ਮੈਂ ਆਹ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ ਦੁਕਾਨ ਤੋਂ ਲੈ ਕੇ ਆਇਆ। ਜਦੋਂ ਕੋਈ ਪੋਥੀ ਲੈਣ ਆਇਆ, ਤੂੰ ਇਹਨੂੰ ਪੁੱਛਿਆ ਤੇਰਾ ਪਰਿਵਾਰ ਹੈਗਾ ਨਾਲ, ਕੋਈ ਵੱਡਾ ਹੈਗਾ, ਮੋਨੇ ਸੇਰਾ?
ਪੁੱਛਿਆ ਬਾਬਾ ਜੀ, ਤਾਂ ਹੀ ਦਿੱਤਾ।
ਪੁੱਛਿਆ ਕੀ ਕਿਹਾ ਤੈਨੂੰ ਨੇ?
ਕਹਿੰਦਾ ਮੇਰੇ ਨਾਲ ਹੈਗਾ ਵਾ।
ਕਿੱਥੇ ਹੈ ਘਰ ਦੇ? ਤੂੰ ਬੁਲਾਏ?
ਇਹ ਨਹੀਂ, ਮੈਂ ਥੋੜੇ ਬੁਲਾਇਆ ਮੈਨੂੰ।
ਕਿਉਂ ਨਹੀਂ ਬੁਲਾਏ ਤੂੰ?
ਫੇਰ ਜੇ ਮੰਨ ਲਓ ਜੇ ਇਹਦੀ ਜਗ੍ਹਾ ਕੋਈ ਨਸ਼ੇੜੀ ਹੁੰਦਾ, ਇੱਥੇ ਜਾ ਕੇ ਬੇਅਦਬੀ ਕਰਦੇ ਤੇ ਫੇਰ
ਕਿਉਂ ਨਹੀਂ ਬੁਲਾਏ ਤੂੰ?
ਬਾਈ ਦੇਖੋ, ਮੈਂ ਤਾਂ ਉਹਨੂੰ ਕਿਹਾ ਤੇਰੇ ਨਾਲ ਮੈਂ ਕਹਿਣ ਡਿਆ, ਮੈਨੂੰ ਕੀ ਪਤਾ ਬਾਬਾ ਜੀ ਇਹ ਨਾਲ ਹੈਗਾ।
ਤੂੰ ਬੁਲਾਏ ਕਿਉਂ ਨਹੀਂ? ਮੇਰੇ ਨਾਲ ਗੱਲ ਕਰ ਇੱਧਰ। ਬੁਲਾਏ ਕਿਉਂ ਨਹੀਂ ਤੂੰ? ਕਿਉਂ
ਮੈਂ ਮੈਨੂੰ ਪੁੱਛਿਆ,
ਫਿਰ ਤੂੰ ਦੇ ਕਿਉਂ ਦਿੱਤਾ ਫਿਰ?
ਤੂੰ ਕਿਉਂ ਦੇ ਗੁਟਕਾ ਸਾਹਿਬ ਇਸ ਤਰ੍ਹਾਂ?
ਮੈਂ ਤੈਨੂੰ ਕਿਹਾ, ਮੈਂ ਕਿ ਚਲੋ ਤੇਰੇ ਨਾਲ ਕੌਣ ਹੈਗਾ?
ਆ ਦੁਕਾਨਾਂ ਦੇ darbarsahib ਦੇ ਆਲੇ ਦੁਆਲੇ ਜਿੰਨੀਆਂ ਪੋਥੀਆਂ ਵਿਕਦੀਆਂ, ਗੁਟਕੇ ਵੇਚਦੇ ਆ, ਇਹਨਾਂ ਦਾ ਆ ਹਾਲ ਆ। ਆ ਪੈਂਦੀਆਂ ਤੇ ਅਲਮਾਰੀਆਂ 'ਚ ਰੱਖੇ ਨਾ ਇਦਾਂ ਹੀ। ਆਹ ਤੇ ਫਿਰ ਵੀ ਮਾੜਾ ਮੋਟਾ ਠੀਕ ਆ, ਅੱਗੇ ਤੈਨੂੰ ਵਿਖਾਉਣੇ ਆ ਪੈਰਾਂ 'ਚ ਰੱਖੀਆਂ ਨਾਲ ਪੈਰਾਂ 'ਚ। ਆਹ ਬੰਦੇ ਦੀ ਕਰਤੂਤ ਵੇਖੋ ਇਹਦੀ।
ਨਾਲੇ ਅਥਾਰਟੀ ਕਿੰਨੇ ਦਿੱਤੀ ਤੁਹਾਨੂੰ?
ਤੇਰੇ ਕੋਲ ਅਥਾਰਟੀ ਕੀ ਤੇਰੇ ਗੁਟਕਾ ਸਾਹਿਬ ਤੇਰੇ ਕੋਲ ਵੇਚਣ ਦੀ?
ਤੈਨੂੰ ਪਤਾ ਨਾ ਇਹ ਕਿੱਡਾ ਸੈਂਸਿਟਿਵ।
ਫੇਰ ਗੁਟਕਾ ਲੈਣ ਕੋਈ ਆਇਆ, ਪੋਥੀ ਤੇਰੇ ਕੋਲ ਲੈਣ ਆਇਆ, ਤੁਸੀਂ nitnem ਦੀਆਂ ਪੋਥੀਆਂ ਰੱਖੀਆਂ, ਦੂਜੀਆਂ ਰੱਖੀਆਂ, ਐਂ ਦੇ ਦਿੰਦੇ ਜੇ?
ਨਹੀਂ, ਏਦਾਂ ਨਹੀਂ ਦੇ।
ਦਿੱਤੀ ਤਾਂ ਹੈ ਸਾਹਮਣੇ ਤੂੰ ਇਹਨੂੰ।
ਬਾਬਾ ਜੀ, ਉਹ ਨਾਲ ਕਹਿਣ ਡਿਆ ਵੀ ਮੇਰੇ ਹੈਗੇ ਆ, ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਵੇਖੇ।
ਤੂੰ ਵੇਖੇ ਨਾਲ ਬੁਲਾਇਆ ਤੂੰ ਕਿਸੇ ਨੂੰ?
ਮੈਂ ਤਾਂ ਪੁੱਛਿਆ, ਇਹ ਸਿੱਧਾ ਆਇਆ ਮੇਰੇ ਕੋਲ।
ਪੁੱਛਿਆ ਤੈਨੂੰ ਕੋਈ ਵੀ ਆਏ ਕਹਿ ਦੂ ਕੁਛ ਵੀ, ਤੂੰ ਦੇ ਦੇਂਗਾ ਤਾਂ ਉਹ ਵਾਲਾ ਪੁੱਛੇ ਪਾੜ ਦੇ ਅੰਗ ਜਾ ਕੇ। ਦੁਕਾਨਾਂ ਤੇ ਬੇੜਾ ਸਾਡਾ ਗਰਕ ਹੋਇਆ ਸਾਡੀਆਂ ਸੰਸਥਾਵਾਂ ਦਾ। ਇਹ ਨਹੀਂ ਇੱਕ ਵੱਡੀ ਦੁਕਾਨ ਖੋਲ ਸਕਦੇ ਉੱਥੇ ਜਿੱਥੇ ਫ੍ਰੀ ਗੁਟਕਾ ਸਾਹਿਬ ਮਿਲਣ, ਕਿਸੇ ਨੂੰ ਆਧਾਰ ਕਾਰਡ ਲੱਗੇ ਕਿਸੇ ਦਾ, ਕੋਈ ਪੋਥੀ ਲੈਣ ਤੋਂ ਪਹਿਲਾਂ ਪਤਾ ਲੱਗੇ ਵੀ ਕੌਣ ਲੈਣ ਆਇਆ ਪੋਥੀ।
ਕਿੰਨੇ ਦਾ ਹੈ, ਕਿੰਨੇ ਦਾ ਵਾ? ਕਿੰਨੀ ਭੇਟਾ ਉਹਦੀ?
ਕਿੰਨੇ ਦਾ ਗੁਟਕਾ ਸਾਹਿਬ ਦਿੱਤਾ ਜੀ?
100 ਰੁਪਏ ਦੀ ਤੇ ਬੇਅਦਬੀ।
ਤੇ 100 ਰੁਪਏ ਦਾ ਗੁਟਕਾ ਲੈ ਕੇ ਉੱਥੇ ਕੋਈ ਪਾੜ ਦੂ ਅੰਗ।
ਵੇਖ ਇਹ ਵੇਖ ਤੂੰ ਮੋਨਾ ਕੋਨਾ ਮੁੰਡਾ, ਇਹ ਨਹੀਂ ਅਸੀਂ ਕਹਿੰਦੇ, ਪਰ
ਮੈਂ ਕਹਿੰਦਾ ਕੋਈ ਬੰਦਾ ਅੰਮ੍ਰਿਤਧਾਰੀ ਆਉਂਦਾ, ਕੋਈ ਸਰਦਾਰ ਆਉਂਦਾ, ਹਾਂ ਲੱਗਦਾ ਵੀ ਅਜੇ ਆ ਵੀ ਬੱਚਾ ਹੁੰਦਾ ਸ਼ਾਇਦ ਇਹ ਵੀ ਪਹਿਲੋਂ ਤੂੰ ਦੇ ਦਿੰਨੋ। ਇੱਕ ਮੋਨਾ ਕੋਨਾ ਬੱਚਾ ਵਾ, ਪਤਾ ਨਹੀਂ ਉਹ ਕਿੱਥੋਂ ਆਇਆ, ਕਿੱਥੇ ਭੇਜਿਆ, ਕਿਸੇ ਨੇ ਪੈਸੇ ਦੇ ਕੇ ਭੇਜਤਾ ਹੋਵੇ ਮਾਲਾ ਸ਼ਰਾਰਤ ਨਾਲ, ਜਾ ਉੱਥੋਂ ਗੁਟਕਾ ਲੈ ਕੇ ਆ, ਉੱਥੇ ਅੰਗ ਪਾੜ ਕੇ ਸੁੱਟਦੇ ਹੋ।
ਤੇ ਫੇਰ।
ਹੋ ਕੀ ਸਕਦਾ? ਹੁੰਦਾ ਨਹੀਂ ਆ ਤੇ ਤੁਹਾਨੂੰ ਸ਼ਰਮ ਨਹੀਂ ਕੋਈ ਤੁਹਾਨੂੰ?
ਬਾਬਾ ਜੀ, ਇਹਨੇ ਮੈਨੂੰ ਇਹੀ ਬੇਨਤੀ ਕੀਤੀ ਕਿ ਮੇਰੇ ਨਾਲ ਹੈਗਾ।
ਮੈਂ ਨਾ ਵੇਖ ਕੀ ਕਰੀ ਜਾਂਦਾ ਏ।
ਮੈਂ ਇਹਨੂੰ ਪੁੱਛਿਆ ਕਿ ਤੇਰੇ ਨਾਲ ਹੈਗਾ ਕੌਣ ਹੈ?
ਤੇ ਤੇਰੇ ਨਾਲ ਤੂੰ ਪੁੱਛਿਆ ਕਿੱਥੇ ਆ?
ਉਹ ਤੂੰ ਗਲਤੀ ਮੰਨਣੀ ਆ ਕਿ ਕੀ?
ਗਲਤੀ ਨਹੀਂ ਮੰਨਣੀ ਇਹਨੇ ਤੇ ਕਾਰਵਾਈ ਕਰਾਉਣੀ ਇੱਥੇ। ਤੇ ਥਾਣਾ ਕਿਹੜਾ ਇੱਥੇ?
295 ਲਵਾਈ ਇਹ।
ਚਲੋ।